ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ 2026 ਦੇ ਵਿੱਚ ਰਸੋਈ ਦੇ ਵਿੱਚੋਂ ਇਹ 2 ਚੀਜ਼ਾਂ ਬਾਹਰ ਸੁੱਟ ਦੇਣਾ, ਮਾਲਾ ਮਾਲ ਹੋ ਜਾਓਗੇ। ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਧ ਸੰਗਤ ਜੀ, 2026 ਸ਼ੁਰੂ ਹੋ ਗਿਆ ਹੈ ਤੇ ਆਪਣੀ ਰਸੋਈ ਦੇ ਵਿੱਚੋਂ ਇਹ ਚੀਜ਼ਾਂ ਬਾਹਰ ਸੁੱਟ ਦਿਓ। ਛੋਟੀਆਂ ਚੀਜ਼ਾਂ ਤੁਹਾਡੇ ਲਈ ਇੰਨੇ ਪੈਸੇ ਲੈ ਕੇ ਆਉਣਗੀਆਂ ਕਿ ਤੁਸੀਂ ਉਹਨਾਂ ਨੂੰ ਸੰਭਾਲਦੇ ਸੰਭਾਲਦੇ ਥੱਕ ਜਾਓਗੇ। ਸੰਗਤ ਜੀ, ਹਰ ਕਿਸੇ ਨੇ ਆਪਣੀ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਵਾਰ ਇਹ ਸੋਚਿਆ ਹੋਵੇਗਾ ਕਿ ਹੇ ਮੇਰੇ ਰੱਬਾ, ਮੈਂ ਇੰਨੀ ਮਿਹਨਤ ਕਰਦਾ ਹਾਂ, ਫਿਰ ਵੀ ਪੈਸਾ ਮੇਰੇ ਨਾਲ ਕਿਉਂ ਨਹੀਂ ਰਹਿੰਦਾ? ਜਿਉਂ ਹੀ ਮੈਨੂੰ ਇਹ ਮਿਲਦਾ ਹੈ, ਇਹ ਕਿਤੇ ਹੋਰ ਚਲਾ ਜਾਂਦਾ ਹੈ। ਮੈਂ ਕਮਾ ਰਿਹਾ ਹਾਂ, ਪਰ ਮੈਂ ਸੰਤੁਸ਼ਟ ਨਹੀਂ ਹਾਂ। ਘਰ ਵਿੱਚ ਕੋਈ ਖੁਸ਼ੀ ਨਹੀਂ ਹੈ, ਰਸੋਈ ਭਰੀ ਹੋਈ ਹੈ, ਫਿਰ ਵੀ ਮੇਰਾ ਮਨ ਹਮੇਸ਼ਾ ਖਾਲੀ ਰਹਿੰਦਾ ਹੈ। ਤੁਹਾਡੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ, ਬਹੁਤ ਸਾਰੇ ਨਕਾਰਾਤਮਕ ਵਿਚਾਰ ਉੱਠਦੇ ਹਨ। ਸੰਗਤ ਜੀ, ਤੁਸੀਂ ਹਮੇਸ਼ਾ ਇਮਾਨਦਾਰੀ ਦੇ ਨਾਲ ਚੱਲਦੇ ਹੋ, ਸਭ ਦੀ ਮਦਦ ਕਰਦੇ ਹੋ, ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦੇ, ਫਿਰ ਵੀ ਤੁਹਾਡੀ ਜ਼ਿੰਦਗੀ ਹਮੇਸ਼ਾ ਸਿਰਫ 2 ਚੀਜ਼ਾਂ ਨਾਲ ਭਰੀ ਜਾਪਦੀ ਹੈ। ਤੁਹਾਡੀ ਜ਼ਿੰਦਗੀ ਵਿੱਚ ਸਿਰਫ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਪਰ ਸੰਗਤ ਜੀ, ਆਉਣ ਵਾਲਾ ਨਵਾਂ ਸਾਲ 2026 ਤੁਹਾਡੇ ਲਈ ਇੱਕ ਸ਼ਾਨਦਾਰ ਸਾਲ ਹੋ ਸਕਦਾ ਹੈ। ਮੈਂ ਜੋ ਕਹਿ ਰਹੀ ਹਾਂ ਉਸ ਨੂੰ ਧਿਆਨ ਦੇ ਨਾਲ ਸਮਝੋ। ਸਾਲ ਬੀਤ ਰਿਹਾ ਹੈ, ਨਾ ਸਿਰਫ ਤਰੀਕ ਬਦਲੇਗੀ, ਨਾ ਸਿਰਫ ਕੈਲੰਡਰ ਬਦਲੇਗਾ, ਸਗੋਂ ਇਹ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ 3 ਚੀਜ਼ਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਤੁਹਾਨੂੰ ਆਪਣੀ ਰਸੋਈ ਵਿੱਚ ਮਿਲਣਗੀਆਂ ਅਤੇ ਇਹਨਾਂ ਤਿੰਨਾਂ ਚੀਜ਼ਾਂ ਦੇ ਕਾਰਨ ਤੁਹਾਡੇ ਆਲੇ ਦੁਆਲੇ ਕੁਝ ਵੀ ਠੀਕ ਨਹੀਂ ਹੋ ਰਿਹਾ। ਸੰਗਤ ਜੀ, ਜਦੋਂ ਵੀ ਤੁਹਾਡੀ ਜ਼ਿੰਦਗੀ ਵਿੱਚ ਕੁਝ ਚੰਗਾ ਹੁੰਦਾ ਹੈ ਤਾਂ ਕੋਈ ਬੁਰੀ ਨਜ਼ਰ ਤੁਹਾਡੇ ਕੰਮ ਤੇ ਪੈਂਦੀ ਹੈ, ਤੁਹਾਡਾ ਕੰਮ ਬਰਬਾਦ ਹੁੰਦਾ ਹੈ। 2025 ਦਾ ਸਾਲ ਤੁਹਾਡੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਲੈ ਕੇ ਆਇਆ। ਬਹੁਤ ਸਾਰੇ ਲੋਕਾਂ ਨੇ ਤੁਹਾਡੀ ਖੁਸ਼ੀ ਤੇ ਬੁਰੀ ਨਜ਼ਰ ਪਾਈ, ਕਈਆਂ ਨੇ ਤੁਹਾਡੇ ਤੇ ਕਾਲਾ ਜਾਦੂ ਵੀ ਕੀਤਾ। ਇਸ ਸਾਲ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਦਰਦਨਾਕ ਘਟਨਾਵਾਂ ਵਾਪਰੀਆਂ। ਜਿਸ ਕੰਮ ਤੇ ਤੁਸੀਂ ਇੰਨੀ ਮਿਹਨਤ ਕੀਤੀ, ਉਹ ਅਸਫਲ ਹੋ ਗਿਆ। ਜਿਸ ਵਿਅਕਤੀ ਤੇ ਤੁਸੀਂ ਪੂਰੇ ਦਿਲ ਨਾਲ ਭਰੋਸਾ ਕੀਤਾ, ਉਸਨੇ ਤੁਹਾਡੇ ਨਾਲ ਧੋਖਾ ਕਰ ਦਿੱਤਾ। ਤੁਹਾਨੂੰ ਸਾਲ ਭਰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰ ਸੰਗਤ ਜੀ, ਹੁਣ ਬਹੁਤ ਹੋ ਗਿਆ। ਅਸੀਂ ਚਾਹੁੰਦੇ ਹਾਂ ਕਿ ਇਹ ਸਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ।
ਪਰ ਸੰਗਤ ਜੀ, ਕਿਹਾ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਸਭ ਕੁਝ ਆਸਾਨ ਨਹੀਂ ਹੁੰਦਾ। ਸਾਲ 2025 ਉਸੇ ਤਰ੍ਹਾਂ ਬੀਤ ਗਿਆ ਜਿਵੇਂ ਇਹ ਮੰਨਿਆ ਜਾਣਾ ਸੀ, ਪਰ ਆਉਣ ਵਾਲਾ ਨਵਾਂ ਸਾਲ ਤੁਹਾਡੇ ਹੱਥ ਵਿੱਚ ਹੈ ਜੇ ਤੁਸੀਂ ਇਸ ਨੂੰ ਚੰਗਾ ਕਰਨਾ ਚਾਹੁੰਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਰਿਵਾਰ ਵੀ ਖੁਸ਼ ਰਹੇ, ਖੁਸ਼ੀਆਂ ਰਹਿਣ, ਬਹੁਤ ਸਾਰੇ ਲੜਾਈ ਝਗੜੇ ਨਹੀਂ ਹੋਣੇ ਚਾਹੀਦੇ, ਪੈਸਾ ਤੁਹਾਡੇ ਕੋਲ ਆਉਣਾ ਚਾਹੀਦਾ ਹੈ ਅਤੇ ਤੁਹਾਨੂੰ ਟਿਕਾਣੇ ਤੋਂ ਬਿਨਾਂ ਬੇਲੋੜਾ ਪੈਸਾ ਖਰਚ ਨਹੀਂ ਕਰਨਾ ਚਾਹੀਦਾ। ਪੈਸਾ ਕੋਰਟ ਕਚਹਿਰੀਆਂ ਅਤੇ ਹਸਪਤਾਲਾਂ 'ਤੇ ਖਰਚ ਨਹੀਂ ਕਰਨਾ ਚਾਹੀਦਾ। ਪੈਸਾ ਦਵਾਈਆਂ 'ਤੇ ਖਰਚ ਨਹੀਂ ਕਰਨਾ ਚਾਹੀਦਾ ਅਤੇ ਪੈਸਾ ਗਲਤ ਜਗ੍ਹਾ 'ਤੇ ਖਰਚ ਨਹੀਂ ਕਰਨਾ ਚਾਹੀਦਾ। ਤਾਂ ਸੰਗਤ ਜੀ, ਸਮੇਂ ਸਿਰ ਆਪਣੀ ਰਸੋਈ ਦੇ ਵਿੱਚੋਂ ਇਹਨਾਂ ਤਿੰਨ ਚੀਜ਼ਾਂ ਨੂੰ ਬਾਹਰ ਕੱਢ ਦਿਓ। ਆਖਰਕਾਰ ਇਹ ਤਿੰਨ ਚੀਜ਼ਾਂ ਕੀ ਹਨ, ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਭ ਕੁਝ ਦੱਸਣ ਵਾਲੇ ਹਾਂ, ਇਸ ਲਈ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਨਵਾਂ ਸਾਲ ਆ ਗਿਆ ਹੈ। ਇਸ ਸਾਲ 2026 ਸਿਰਫ ਇੱਕ ਨਵਾਂ ਸਾਲ ਨਹੀਂ, ਬਲਕਿ ਇੱਕ ਨਵਾਂ ਸਮਾਂ ਤੇ ਤੁਹਾਡੀ ਜ਼ਿੰਦਗੀ ਵਿੱਚ ਇੱਕ ਨਵੀਂ ਸ਼ੁਰੂਆਤ ਲੈ ਕੇ ਆਇਆ ਹੈ। ਸੰਗਤ ਜੀ, ਜੇਕਰ ਇਸ ਸਾਲ ਦੀ ਸ਼ੁਰੂਆਤ ਤੋਂ ਤੁਸੀਂ ਆਪਣੇ ਘਰ ਤੋਂ ਨਕਾਰਾਤਮਕ ਚੀਜ਼ਾਂ ਜੋ ਸਾਲ ਭਰ ਤੁਹਾਡੀ ਜ਼ਿੰਦਗੀ ਵਿੱਚ ਸਮੱਸਿਆਵਾਂ ਪੈਦਾ ਕਰਨ ਵਾਲੀਆਂ ਹਨ, ਉਹਨਾਂ ਨੂੰ ਦੂਰ ਕਰ ਦਿੰਦੇ ਹੋ ਤਾਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਸਕਦੀ ਹੈ। ਆਉਣ ਵਾਲਾ ਸਾਲ ਤੁਹਾਡੇ ਜੀਵਨ ਵਿੱਚ ਬਹੁਤ ਤਰੱਕੀ ਲੈ ਕੇ ਆ ਸਕਦਾ ਹੈ, ਕਿਉਂਕਿ ਸੰਗਤ ਜੀ, 2025 ਵਿੱਚ ਤੁਸੀਂ ਬਹੁਤ ਸਾਰੇ ਦੁੱਖਾਂ ਅਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕੀਤਾ ਹੈ। ਅਸੀਂ ਜਾਣਦੇ ਹਾਂ ਕਿ ਤੁਸੀਂ ਸਾਰਾ ਸਾਲ ਆਪਣੇ ਮਨ ਵਿੱਚ ਕੁਝ ਬੋਝ ਲੈ ਕੇ ਬੈਠੇ ਸੀ। ਲਕਸ਼ਮੀ ਤੁਹਾਡੇ ਘਰ ਵਿੱਚ ਨਹੀਂ ਰਹਿ ਸਕਦੀ ਸੀ। ਤੁਸੀਂ ਸਵੇਰੇ ਉੱਠਦੇ ਹੋ, ਕੰਮ ਤੇ ਦੌੜਦੇ ਹੋ, ਸ਼ਾਮ ਨੂੰ ਵਾਪਸ ਆਉਂਦੇ ਹੋ ਅਤੇ ਸੌਂ ਜਾਂਦੇ ਹੋ। ਤੁਹਾਡੀ ਜ਼ਿੰਦਗੀ ਇੰਨੀ ਆਮ ਹੋ ਗਈ ਹੈ। ਕਈ ਵਾਰ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਤੁਹਾਡੀ ਜ਼ਿੰਦਗੀ ਵੰਡੀ ਗਈ ਹੋਵੇ। ਤੁਹਾਡਾ ਪੂਰਾ ਦਿਨ ਇੱਕਸਾਰ ਹੋ ਗਿਆ ਹੈ। ਤੁਹਾਡੀ ਜ਼ਿੰਦਗੀ ਵਿੱਚ ਕੁਝ ਵੀ ਨਵਾਂ ਜਾਂ ਬਦਲਾਵ ਨਹੀਂ ਆ ਰਿਹਾ ਸੀ ਅਤੇ ਹੁਣ ਤੁਸੀਂ ਵੀ ਇਹਨਾਂ ਚੀਜ਼ਾਂ ਤੋਂ ਪੂਰੀ ਤਰ੍ਹਾਂ ਥੱਕ ਗਏ ਹੋ। ਸਾਧ ਸੰਗਤ ਜੀ, ਸਾਡਾ ਸਭ ਤੋਂ ਪਵਿੱਤਰ ਸਥਾਨ ਸਾਡੀ ਰਸੋਈ ਹੈ, ਜਿੱਥੇ ਸਭ ਕੁਝ ਤਿਆਰ ਕੀਤਾ ਜਾਂਦਾ ਹੈ, ਜਿੱਥੇ ਭੋਜਨ ਪਕਾਇਆ ਜਾਂਦਾ ਹੈ, ਕਿਉਂਕਿ ਇੱਥੋਂ ਹੀ ਸਾਡੇ ਸਰੀਰ ਨੂੰ ਤਾਕਤ ਮਿਲਦੀ ਹੈ, ਇੱਥੋਂ ਹੀ ਪੂਰੇ ਘਰ ਦੀ ਊਰਜਾ ਜਾਗਦੀ ਹੈ।
ਸ਼ਾਸਤਰਾਂ ਦੇ ਵਿੱਚ ਇਹ ਸਪਸ਼ਟ ਰੂਪ ਵਿੱਚ ਕਿਹਾ ਗਿਆ ਹੈ ਕਿ ਜਿਸ ਘਰ ਵਿੱਚ ਰਸੋਈ ਸ਼ੁੱਧ ਅਤੇ ਸੁਚੱਜੀ ਹੁੰਦੀ ਹੈ, ਉੱਥੇ ਦੇਵੀ ਲਕਸ਼ਮੀ ਹਮੇਸ਼ਾ ਨਿਵਾਸ ਕਰਦੀ ਹੈ। ਜਿਸ ਘਰ ਵਿੱਚ ਸਕਾਰਾਤਮਕ ਮਾਹੌਲ ਹੁੰਦਾ ਹੈ, ਜਿੱਥੇ ਰਸੋਈ ਸਾਫ਼ ਅਤੇ ਸੁਥਰੀ ਹੈ, ਜਿੱਥੇ ਸ਼ੁੱਧ ਭੋਜਨ ਤਿਆਰ ਕੀਤਾ ਜਾਂਦਾ ਹੈ, ਉੱਥੇ ਦੇਵੀ ਲਕਸ਼ਮੀ ਹਮੇਸ਼ਾ ਨਿਵਾਸ ਕਰਦੀ ਹੈ। ਪਰ ਜਿਸ ਘਰ ਵਿੱਚ ਰਸੋਈ ਅਸ਼ੁੱਧ ਹੁੰਦੀ ਹੈ, ਉੱਥੇ ਦੇਵੀ ਲਕਸ਼ਮੀ ਨਿਵਾਸ ਨਹੀਂ ਕਰਦੀ। ਅੱਜ ਦੀ ਜ਼ਿੰਦਗੀ ਵਿੱਚ ਸੰਗਤ ਜੀ, ਅਸੀਂ ਹਰ ਸਵੇਰੇ ਉੱਠਦੇ ਹਾਂ, ਚਾਹ ਨਾਸ਼ਤਾ ਬਣਾਉਂਦੇ ਹਾਂ, ਦੁਪਹਿਰ ਦਾ ਖਾਣਾ ਪਕਾਉਂਦੇ ਹਾਂ, ਕੰਮ 'ਤੇ ਜਾਂਦੇ ਹਾਂ, ਰਾਤ ਨੂੰ ਵਾਪਸ ਆਉਂਦੇ ਹਾਂ, ਸੌਂ ਜਾਂਦੇ ਹਾਂ। ਅਸੀਂ ਰਸੋਈ ਨੂੰ ਸਿਰਫ ਖਾਣਾ ਪਕਾਉਣ ਦੀ ਜਗ੍ਹਾ ਬਣਾ ਦਿੱਤਾ ਹੈ। ਇਹ ਬਹੁਤ ਗਲਤ ਹੈ। ਇਹ ਸੱਚ ਹੈ ਕਿ ਤੁਸੀਂ ਸਿਰਫ ਰਸੋਈ ਵਿੱਚ ਖਾਣਾ ਬਣਾਉਂਦੇ ਹੋ, ਪਰ ਉਹ ਰਸੋਈ ਤੁਹਾਡੇ ਪੂਰੇ ਘਰ ਅਤੇ ਤੁਹਾਡੇ ਪੂਰੇ ਮਨ ਦੀ ਊਰਜਾ ਨੂੰ ਨਿਰਧਾਰਤ ਕਰਦੀ ਹੈ। ਸੰਗਤ ਜੀ, ਰਸੋਈ ਸਿਰਫ ਖਾਣਾ ਪਕਾਉਣ ਦੀ ਜਗ੍ਹਾ ਨਹੀਂ, ਬਲਕਿ ਇੱਕ ਅਜਿਹੀ ਜਗ੍ਹਾ ਵੀ ਹੈ ਜੋ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਨਿਰਧਾਰਿਤ ਕਰਦੀ ਹੈ। ਤੁਸੀਂ ਇਸ ਜਗ੍ਹਾ 'ਤੇ ਜੋ ਕੁਝ ਵੀ ਰੱਖਦੇ ਹੋ, ਇੱਕ ਛੋਟਾ ਬਿਸਕੁਟ ਵੀ ਬਹੁਤ ਬਹੁਤ ਸੋਚ ਸਮਝ ਕੇ ਰੱਖੋ, ਕਿਉਂਕਿ ਜੋ ਚੀਜ਼ਾਂ ਤੁਸੀਂ ਰੱਖਦੇ ਹੋ, ਜਿਸ ਸਥਿਤੀ ਵਿੱਚ ਤੁਸੀਂ ਉਹਨਾਂ ਨੂੰ ਰੱਖਦੇ ਹੋ, ਉਹ ਹੌਲੀ-ਹੌਲੀ ਜੀਵਨ ਦੀ ਸਥਿਤੀ ਨੂੰ ਨਿਰਧਾਰਿਤ ਕਰੇਗੀ। ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਸਾਡੇ ਘਰ ਵਿੱਚ ਮੌਜੂਦ ਬਹੁਤ ਸਾਰੀਆਂ ਚੀਜ਼ਾਂ ਸਾਡੇ ਜੀਵਨ 'ਤੇ ਡੂੰਘਾ ਪ੍ਰਭਾਵ ਪਾਉਂਦੀਆਂ ਹਨ, ਚਾਹੇ ਇਹ ਨਕਾਰਾਤਮਕ ਚੀਜ਼ਾਂ ਦਾ ਪ੍ਰਭਾਵ ਹੋਵੇ ਜਾਂ ਸਕਾਰਾਤਮਕ ਚੀਜ਼ਾਂ ਦਾ। ਤੁਸੀਂ ਆਪਣੀ ਰਸੋਈ ਵਿੱਚ ਜੋ ਚੀਜ਼ਾਂ ਰੱਖਦੇ ਹੋ, ਉਹ ਹੌਲੀ-ਹੌਲੀ ਜ਼ਿੰਦਗੀ ਨੂੰ ਨਿਰਧਾਰਿਤ ਕਰਦੀਆਂ ਹਨ। ਜੇਕਰ ਤੁਸੀਂ ਆਪਣੇ ਘਰ ਵਿੱਚ ਪੈਸਾ ਚਾਹੁੰਦੇ ਹੋ, ਉਹ ਪੈਸਾ ਬਣਿਆ ਰਹੇ ਅਤੇ ਤੁਹਾਡੇ ਘਰ ਵਿੱਚ ਹਮੇਸ਼ਾ ਖੁਸ਼ੀ ਰਹੇ, ਕਦੇ ਲੜਾਈ ਝਗੜੇ ਨਾ ਹੋਣ, ਤੁਹਾਡਾ ਮਨ ਹਮੇਸ਼ਾ ਸ਼ਾਂਤ ਰਹੇ ਅਤੇ ਸਮੱਸਿਆਵਾਂ ਹਮੇਸ਼ਾ ਤੁਹਾਡੇ ਘਰ ਤੋਂ ਦੂਰ ਰਹਿਣ, ਫਿਰ ਸੰਗਤ ਜੀ, ਤੁਹਾਨੂੰ ਆਪਣੇ ਘਰ ਵਿੱਚ ਸਿਰਫ ਪੂਜਾ ਹੀ ਨਹੀਂ ਕਰਨੀ ਚਾਹੀਦੀ, ਬਲਕਿ ਉਹਨਾਂ ਬੇਲੋੜੀਆਂ ਚੀਜ਼ਾਂ ਨੂੰ ਵੀ ਆਪਣੇ ਘਰ ਤੋਂ ਹਟਾ ਦੇਣਾ ਚਾਹੀਦਾ ਹੈ। ਤੁਹਾਨੂੰ ਉਹਨਾਂ ਬੇਲੋੜ ਚੀਜ਼ਾਂ ਨੂੰ ਦੂਰ ਕਰਨਾ ਚਾਹੀਦਾ ਹੈ ਜੋ ਜੀਵਨ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਨੂੰ ਰੋਕ ਰਹੀਆਂ ਹਨ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਅਸੀਂ ਇਹਨਾਂ ਟੁੱਟੀਆਂ ਅਤੇ ਬੇਕਾਰ ਚੀਜ਼ਾਂ ਨੂੰ ਫੜ ਕੇ ਬੈਠ ਜਾਂਦੇ ਹਾਂ, ਜਿਸ ਕਾਰਨ ਨਕਾਰਾਤਮਕ ਊਰਜਾ ਪੈਦਾ ਹੋਣ ਲੱਗਦੀਆਂ ਹਨ। ਸਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਸਾਡੇ ਕੰਮ ਆਉਣਗੀਆਂ, ਜੇ ਅੱਜ ਨਹੀਂ ਤਾਂ ਕੱਲ੍ਹ। ਇਹਨਾਂ ਚੀਜ਼ਾਂ ਨੂੰ ਸੁੱਟ ਦੇਣਾ ਚਾਹੀਦਾ ਸੀ ਜਾਂ ਨਹੀਂ, ਇਹਨਾਂ ਨੂੰ ਰੱਖਣ ਨਾਲ ਕੁਝ ਨਹੀਂ ਹੋਵੇਗਾ। ਪਰ ਸੰਗਤ ਜੀ, ਇਹ ਚੀਜ਼ਾਂ ਹੌਲੀ-ਹੌਲੀ ਸ਼ਾਂਤੀ, ਦੌਲਤ, ਖੁਸ਼ਹਾਲੀ ਅਤੇ ਖੁਸ਼ੀ ਨੂੰ ਤਬਾਹ ਕਰ ਦਿੰਦੀਆਂ ਹਨ ਅਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝਣ ਵਿੱਚ ਅਸਫਲ ਰਹੇ ਹੋ। ਸਾਲ 2025 ਵਿੱਚ ਸੰਗਤ ਜੀ, ਤੁਹਾਡੀ ਜ਼ਿੰਦਗੀ ਛੋਟੀਆਂ ਵੱਡੀਆਂ ਕਈ ਸਮੱਸਿਆਵਾਂ ਨਾਲ ਭਰੀ ਹੋਈ ਹੈ। ਪਤੀ ਪਤਨੀ ਹਰ ਛੋਟੀ ਛੋਟੀ ਗੱਲ ਤੇ ਝਗੜਾ ਕਰਦੇ ਹਨ।
ਬੱਚੇ ਆਪਣੀ ਪੜ੍ਹਾਈ ਵਿੱਚ ਦਿਲਚਸਪੀ ਗਵਾ ਲੈਂਦੇ ਹਨ, ਬੇਲੋੜੇ ਖਰਚੇ ਰਹਿੰਦੇ ਹਨ। ਅਚਾਨਕ ਪਰਿਵਾਰ ਵਿੱਚ ਕੋਈ ਬਿਮਾਰ ਹੁੰਦਾ ਹੈ, ਹਸਪਤਾਲਾਂ ਦੇ ਵਿੱਚ ਇਲਾਜ ਅਤੇ ਦਵਾਈਆਂ ਵਿੱਚ ਬਹੁਤ ਸਾਰਾ ਪੈਸਾ ਖਰਚ ਹੁੰਦਾ ਹੈ। ਤੇ ਸੰਗਤ ਜੀ, ਇਹ ਸਭ ਸਿਰਫ ਤੁਹਾਡੀ ਕਿਸਮਤ ਕਾਰਨ ਨਹੀਂ ਹੁੰਦਾ। ਬਹੁਤ ਸਾਰੇ ਲੋਕ ਹਨ ਜੋ ਸਿਰਫ ਆਪਣੀ ਕਿਸਮਤ ਨੂੰ ਕੋਸਦੇ ਹਨ, ਕਹਿੰਦੇ ਹਨ ਕਿ ਹੇ ਮੇਰੀ ਬਦਕਿਸਮਤੀ, ਮੈਂ ਇੰਨਾ ਬਦਕਿਸਮਤ ਹਾਂ ਕਿ ਮੇਰੇ ਨਾਲ ਇਹ ਹੋ ਰਿਹਾ ਹੈ। ਪਰ ਸਿਰਫ ਕਿਸਮਤ ਨੂੰ ਦੋਸ਼ੀ ਠਹਿਰਾਉਣਾ ਸਹੀ ਨਹੀਂ ਹੈ। ਤੁਹਾਨੂੰ ਆਪਣੀ ਜ਼ਿੰਦਗੀ ਤੋਂ ਉਹਨਾਂ ਨਕਾਰਾਤਮਕ ਚੀਜ਼ਾਂ ਨੂੰ ਖਤਮ ਕਰਨ ਦੀ ਜ਼ਰੂਰਤ ਹੈ, ਖਾਸ ਕਰਕੇ ਆਪਣੀ ਰਸੋਈ ਤੋਂ, ਕਿਉਂਕਿ ਇਹ ਉਹ ਜਗ੍ਹਾ ਹੈ ਜਿੱਥੋਂ ਤੁਹਾਡੀ ਜ਼ਿੰਦਗੀ ਚੱਲਦੀ ਹੈ। ਇਹ ਉਹ ਜਗ੍ਹਾ ਹੈ ਜਿੱਥੇ ਤੁਹਾਡੀ ਪੂਰੀ ਜ਼ਿੰਦਗੀ ਨਿਰਧਾਰਤ ਹੈ। ਤੁਸੀਂ ਦੇਖਿਆ ਹੋਵੇਗਾ ਕਿ ਕੁਝ ਘਰਾਂ ਵਿੱਚ ਥੋੜ੍ਹੀ ਆਮਦਨ ਦੇ ਬਾਵਜੂਦ ਵੀ ਪੈਸੇ ਦੀ ਕਮੀ ਨਹੀਂ ਹੁੰਦੀ ਅਤੇ ਕੁਝ ਲੋਕ ਲੱਖਾਂ ਕਮਾਉਂਦੇ ਹਨ, ਉਹਨਾਂ ਨੂੰ ਹਰ ਮਹੀਨੇ ਪੈਨਸ਼ਨ ਅਤੇ ਤਨਖਾਹ ਮਿਲਦੀ ਹੈ, ਪਰ ਫਿਰ ਵੀ ਲੋਕ ਹਰ ਰੋਜ਼ ਉਸ ਘਰ ਵਿੱਚ ਕਰਜ਼ ਮੰਗਣ ਲਈ ਆਉਂਦੇ ਹਨ। ਤਣਾਅ ਅਤੇ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ। ਉਸ ਘਰ ਵਿੱਚ ਲੜਾਈਆਂ ਝਗੜੇ ਹੁੰਦੇ ਰਹਿੰਦੇ ਹਨ ਅਤੇ ਲੋਕ ਕਰਜ਼ੇ ਦੇ ਹੇਠਾਂ ਦੱਬੇ ਰਹਿੰਦੇ ਹਨ। ਇਹ ਸਭ ਨਕਾਰਾਤਮਕ ਊਰਜਾ ਦਾ ਪ੍ਰਭਾਵ ਹੈ। ਅੱਜ ਦੀ ਦੁਨੀਆ ਵਿੱਚ ਲੋਕ ਬਾਹਰੀ ਦੁਨੀਆ ਵਿੱਚ ਚੰਗੇ ਦਿਖਣਾ ਚਾਹੁੰਦੇ ਹਨ, ਉਹ ਅਮੀਰ ਦਿਖਣਾ ਚਾਹੁੰਦੇ ਹਨ, ਉਹ ਨੌਕਰੀਆਂ, ਕਾਰੋਬਾਰ, ਸ਼ਹਿਰ ਬਦਲਦੇ ਹਨ, ਪਰ ਉਹ ਕਦੇ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੰਦੇ ਕਿ ਉਹਨਾਂ ਨੂੰ ਆਪਣੇ ਘਰ ਵਿੱਚ ਕੀ ਬਦਲਣ ਦੀ ਜ਼ਰੂਰਤ ਹੈ, ਖੁਸ਼ੀ ਅਤੇ ਖੁਸ਼ਹਾਲੀ ਲਈ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਸੰਗਤ ਜੀ, ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਕਿ ਘਰ ਦੇ ਅੰਦਰ ਸਥਿਤੀ ਬਾਹਰ ਪ੍ਰਤੀਬਿੰਬ ਹੁੰਦੀ ਹੈ। ਜੇਕਰ ਤੁਹਾਡੀ ਰਸੋਈ ਗੰਦਗੀ ਨਾਲ ਭਰੀ ਹੋਈ ਹੈ ਤਾਂ ਤੁਹਾਡੀ ਜ਼ਿੰਦਗੀ ਵੀ ਉਸੇ ਤਰ੍ਹਾਂ ਦੀ ਹੋ ਜਾਵੇਗੀ। ਤੁਸੀਂ ਕਿੰਨੇ ਵੀ ਉਪਾਅ ਕਰੋ, ਤੁਸੀਂ ਕਿੰਨੇ ਵੀ ਮਿਹਨਤ ਕਰੋ, ਪੈਸਾ ਅੰਦਰ ਆਏਗਾ ਪਰ ਇਹ ਸਹੀ ਜਗ੍ਹਾ ਤੇ ਨਹੀਂ ਜਾਏਗਾ ਅਤੇ ਸਮੱਸਿਆਵਾਂ ਵੱਧਦੀਆਂ ਜਾਣਗੀਆਂ। ਅੱਜ ਦੇ ਸਮੇਂ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹਨ। ਸਵੇਰੇ ਉੱਠਦੇ ਹੀ ਸਾਡੇ ਮਨਾਂ ਵਿੱਚ ਹਜ਼ਾਰਾਂ ਸਵਾਲ ਉੱਠਦੇ ਹਨ। ਅੱਜ ਬਿਜਲੀ ਦਾ ਬਿੱਲ ਆਇਆ, ਅੱਜ ਗੈਸ ਦਾ ਬਿੱਲ ਆਇਆ, ਬੱਚਿਆਂ ਦੀ ਫੀਸ ਦਾ ਬਕਾਇਆ, ਘਰ ਦਾ ਕਿਰਾਇਆ, ਦਵਾਈਆਂ ਦੀ ਲੋੜ, ਡਾਕਟਰੀ ਇਲਾਜ, ਭਵਿੱਖ ਦੀ ਚਿੰਤਾ। ਸਾਡੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਚਿੰਤਾਵਾਂ ਆ ਜਾਂਦੀਆਂ ਹਨ। ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਜੋ ਕਹਿ ਰਹੇ ਹਾਂ ਉਹ ਸਹੀ ਹੈ ਤਾਂ ਸਾਨੂੰ ਟਿੱਪਣੀਆਂ ਵਿੱਚ ਦੱਸੋ, ਭਾਵ ਕਿ ਸਾਨੂੰ ਕਮੈਂਟ ਕਰਕੇ ਦੱਸੋ ਕਿ ਅਸੀਂ ਸੱਚ ਕਿਹਾ ਹੈ। ਸੰਗਤ ਜੀ, ਇਹਨਾਂ ਸਾਰੀਆਂ ਚਿੰਤਾਵਾਂ ਅਤੇ ਮੁਸੀਬਤਾਂ ਦੇ ਵਿਚਕਾਰ ਅਸੀਂ ਉਹ ਚੀਜ਼ਾਂ ਭੁੱਲ ਜਾਂਦੇ ਹਾਂ ਜੋ ਸਾਡੀ ਪਹਿਲੀ ਤਰਜੀਹ ਹੋਣੀ ਚਾਹੀਦੀ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਸਾਡੇ ਘਰ ਵਿੱਚ ਕੀ ਹੋ ਰਿਹਾ ਹੈ, ਅਸੀਂ ਕੀ ਕਰ ਰਹੇ ਹਾਂ, ਸਾਡੇ ਘਰ ਵਿੱਚ ਕਿਹੜੀਆਂ ਚੀਜ਼ਾਂ ਪਈਆਂ ਹਨ। ਇਸ ਸਾਲ ਤੁਸੀਂ ਬਹੁਤ ਸਾਰੀਆਂ ਅਸਫਲਤਾਵਾਂ ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕੀਤਾ ਹੈ। ਤੁਹਾਡੇ ਕੋਲ ਪੈਸੇ ਦੀ ਕਮੀ ਰਹੀ ਹੈ, ਤੁਹਾਡਾ ਸਮਾਂ ਮਾੜਾ ਰਿਹਾ ਹੈ, ਪਰ ਹੌਲੀ-ਹੌਲੀ ਸੰਕੇਤ ਹਨ ਕਿ ਸਾਲ 2026 ਤੁਹਾਡੀ ਸਫਲਤਾ ਦੇ ਨਾਲ ਭਰਪੂਰ ਹੋਵੇਗਾ। ਸੰਗਤ ਜੀ, ਜੇਕਰ ਤੁਸੀਂ ਵੀ ਇਸ ਸਾਲ ਆਪਣੇ ਬੇਲੋੜੇ ਖਰਚਿਆਂ ਨੂੰ ਘਟਾਉਣਾ ਚਾਹੁੰਦੇ ਹੋ ਅਤੇ ਦਵਾਈਆਂ 'ਤੇ ਬਹੁਤ ਜ਼ਿਆਦਾ ਪੈਸਾ ਖਰਚ ਨਹੀਂ ਕਰਨਾ ਚਾਹੁੰਦੇ, ਤਾਂ ਤੁਹਾਡੀ ਤਿਜੋਰੀ ਹਮੇਸ਼ਾ ਭਰੀ ਰਹੇਗੀ, ਤੁਹਾਡਾ ਮਨ ਸ਼ਾਂਤ ਰਹੇਗਾ ਅਤੇ ਤੁਸੀਂ ਸਮੱਸਿਆਵਾਂ ਤੋਂ ਦੂਰ ਰਹੋਗੇ। ਸੰਗਤ ਜੀ, ਇਹਨਾਂ ਤਿੰਨ ਚੀਜ਼ਾਂ ਨੂੰ ਸਮੇਂ ਸਿਰ ਆਪਣੀ ਰਸੋਈ ਵਿੱਚੋਂ ਬਾਹਰ ਕੱਢ ਦਿਓ। ਜਿਉਂ ਹੀ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਰਸੋਈ ਵਿੱਚੋਂ ਕੱਢੋਗੇ, ਤੁਸੀਂ ਦੇਖੋਗੇ ਕਿ ਕੁਝ ਦਿਨਾਂ ਦੇ ਅੰਦਰ ਤੁਹਾਡੀ ਜ਼ਿੰਦਗੀ ਵਿੱਚ ਅਜਿਹੇ ਬਦਲਾਵ ਆਉਣਗੇ ਜਿਨ੍ਹਾਂ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕਰ ਸਕਦੇ। ਪਰ ਇੱਕ ਗੱਲ ਯਾਦ ਰੱਖੋ, ਜਦੋਂ ਵੀ ਤੁਸੀਂ ਇਹ ਉਪਾਅ ਕਰੋਗੇ, ਪੂਰੇ ਵਿਸ਼ਵਾਸ ਨਾਲ ਕਰੋ। ਆਪਣੇ ਮਨ ਵਿੱਚ ਕੋਈ ਲਾਲਚ ਨਾ ਰੱਖੋ। ਇਹ ਨਾ ਸੋਚੋ ਕਿ ਮੈਨੂੰ ਸਿਰਫ ਪੈਸਾ ਚਾਹੀਦਾ ਹੈ, ਇਸ ਲਈ ਮੈਂ ਇਹ ਉਪਾਅ ਕਰ ਰਿਹਾ ਹਾਂ। ਆਪਣੇ ਮਨ ਵਿੱਚੋਂ ਇਹ ਲਾਲਚ ਕੱਢ ਦਿਓ ਕਿ ਤੁਸੀਂ ਇਹ ਉਪਾਅ ਇਸ ਲਈ ਕਰ ਰਹੇ ਹੋ ਤਾਂ ਜੋ ਤੁਹਾਡੇ ਘਰ ਵਿੱਚ ਖੁਸ਼ੀ ਅਤੇ ਸ਼ਾਂਤੀ ਰਹੇ, ਤਾਂ ਜੋ ਤੁਸੀਂ ਆਪਣੀ ਮਿਹਨਤ ਦਾ ਫਲ ਆਪਣੇ ਘਰ ਵਿੱਚ ਪਾ ਸਕੋ ਅਤੇ ਖੁਸ਼ਹਾਲੀ ਪ੍ਰਾਪਤ ਕਰ ਸਕੋ। ਇਸ ਲਈ ਤੁਹਾਨੂੰ ਆਪਣੇ ਮਨ ਵਿੱਚੋਂ ਲਾਲਚ ਕੱਢਣਾ ਚਾਹੀਦਾ ਹੈ, ਨਹੀਂ ਤਾਂ ਇਹ ਉਪਾਅ ਕੰਮ ਨਹੀਂ ਕਰੇਗਾ। ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਕਿਉਂਕਿ ਇਹ ਬਹੁਤ ਸਧਾਰਨ ਚੀਜ਼ਾਂ ਹਨ, ਪਰ ਤੁਸੀਂ ਸ਼ਾਇਦ ਕਦੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਹੋਵੇਗਾ। ਸਭ ਤੋਂ ਪਹਿਲਾਂ ਜੋ ਤੁਹਾਨੂੰ ਆਪਣੀ ਰਸੋਈ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ, ਉਹ ਹੈ ਟੁੱਟੇ ਹੋਏ, ਮੋੜੇ ਹੋਏ ਜਾਂ ਪੁਰਾਣੇ ਭਾਂਡੇ। ਜੇ ਤੁਸੀਂ ਆਪਣੀ ਰਸੋਈ ਵਿੱਚ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਬਹੁਤ ਸਾਰੇ ਭਾਂਡੇ ਟੁੱਟੇ ਹੋਏ ਦਿਖਾਈ ਦੇਣਗੇ। ਕੁਝ ਚੀਜ਼ਾਂ ਸਹੀ ਢੰਗ ਨਾਲ ਬੰਦ ਨਹੀਂ ਹੁੰਦੀਆਂ, ਕੁਝ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਪਰ ਅਸੀਂ ਫਿਰ ਵੀ ਉਹਨਾਂ ਨੂੰ ਰੱਖਦੇ ਹਾਂ ਇਸ ਉਮੀਦ ਵਿੱਚ ਕਿ ਉਹ ਕਿਸੇ ਦਿਨ ਕੰਮ ਆਉਣਗੀਆਂ। ਬਹੁਤ ਸਾਰੀਆਂ ਚੀਜ਼ਾਂ 'ਤੇ ਕਾਲੇ ਨਿਸ਼ਾਨ ਹੁੰਦੇ ਹਨ। ਇਹ ਸਭ ਗਰੀਬੀ ਦੀਆਂ ਨਿਸ਼ਾਨੀਆਂ ਮੰਨੀਆਂ ਜਾਂਦੀਆਂ ਹਨ। ਅਜਿਹੇ ਭਾਂਡਿਆਂ ਵਿੱਚ ਖਾਣਾ ਖਾਣਾ, ਅਜਿਹੇ ਭਾਂਡਿਆਂ ਵਿੱਚ ਖਾਣਾ ਬਣਾਉਣਾ ਜਾਂ ਆਪਣੀ ਰਸੋਈ ਵਿੱਚ ਅਜਿਹੇ ਭਾਂਡੇ ਰੱਖਣਾ ਤੁਹਾਡੀ ਜ਼ਿੰਦਗੀ ਨੂੰ ਰੋਕ ਦਿੰਦਾ ਹੈ। ਤੁਸੀਂ ਚਾਹੋ ਤਾਂ ਵੀ ਆਪਣੀ ਜ਼ਿੰਦਗੀ ਵਿੱਚ ਕੁਝ ਨਵਾਂ ਜਾਂ ਬਦਲਾਵ ਨਹੀਂ ਲਿਆ ਸਕਦੇ। ਇਸ ਲਈ ਸੰਗਤ ਜੀ, 2026 ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਘਰੋਂ ਇਹ ਟੁੱਟੇ ਅਤੇ ਪੁਰਾਣੇ ਭਾਂਡੇ ਬਾਹਰ ਸੁੱਟ ਦਿਓ, ਕਿਉਂਕਿ ਰਸੋਈ ਵਿੱਚ ਇਹ ਚੀਜ਼ਾਂ ਸਿਰਫ ਚੀਜ਼ਾਂ ਨਹੀਂ ਹਨ, ਉਹ ਹਰ ਰੋਜ਼ ਤੁਹਾਡੇ ਮਨ ਵਿੱਚ ਇੱਕ ਸੰਦੇਸ਼ ਭੇਜਦੀਆਂ ਹਨ। ਇਸੇ ਲਈ ਅਕਸਰ ਅਸੀਂ ਇੱਕ ਟੁੱਟਿਆ ਡੱਬਾ, ਫਟੀ ਹੋਈ ਪਲੇਟ, ਜੰਗ ਲੱਗੇ ਢੱਕਣ ਜਾਂ ਖਾਲੀ ਮਸਾਲੇ ਦੇ ਪੈਕਟ ਰੱਖਦੇ ਹਾਂ, ਇਸ ਉਮੀਦ ਵਿੱਚ ਕਿ ਉਹਨਾਂ ਨੂੰ ਦੁਬਾਰਾ ਵਰਤਣਾ ਹੈ। ਇਹ ਅਧੂਰੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਅਧੂਰਾਪਨ ਲਿਆਉਂਦੀਆਂ ਹਨ। ਇਹ ਚੀਜ਼ਾਂ ਤੁਹਾਨੂੰ ਹਰ ਰੋਜ਼ ਕਮੀ ਮਹਿਸੂਸ ਕਰਵਾਉਂਦੀਆਂ ਹਨ ਅਤੇ ਇਸ ਕਾਰਨ ਪਹਿਲਾਂ ਤੁਹਾਡੀ ਆਮਦਨ ਘੱਟ ਜਾਵੇਗੀ, ਫਿਰ ਹੌਲੀ-ਹੌਲੀ ਤੁਹਾਡਾ ਮਨ ਕਮਜ਼ੋਰ ਹੋ ਜਾਵੇਗਾ, ਘਰ ਵਿੱਚ ਬਰਕਤਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਦੂਜੀ ਚੀਜ਼ ਹੈ ਬੁਰਾ ਭੋਜਨ, ਬੁਰੀਆਂ ਆਦਤਾਂ। ਇਹ ਨਾ ਸੋਚੋ ਕਿ ਅਸੀਂ ਸਿਰਫ ਕੀੜੇ ਮਕੌੜੇ ਵਾਲੇ ਆਟੇ ਬਾਰੇ ਗੱਲ ਕਰ ਰਹੇ ਹਾਂ। ਅਸਲ ਵਿੱਚ ਇਹ ਉਹਨਾਂ ਆਦਤਾਂ ਬਾਰੇ, ਜਿਵੇਂ ਤੁਸੀਂ ਖਰਾਬ ਤੇਲ, ਬਾਸੀ ਦਾਲਾਂ, ਪੁਰਾਣੇ ਮਸਾਲੇ ਰੱਖਦੇ ਹੋ, ਇਹ ਸੋਚਦੇ ਹੋਏ ਕਿ ਜੇਕਰ ਉਹਨਾਂ ਨੂੰ ਸੁੱਟ ਦਿੱਤਾ ਤਾਂ ਨੁਕਸਾਨ ਹੋਵੇਗਾ। ਫਿਰ ਤੁਹਾਡੇ ਮਨ ਵਿੱਚ ਨਕਾਰਾਤਮਕ ਪੈਟਰਨ ਬਣਦਾ ਹੈ। ਨੁਕਸਾਨ ਤੋਂ ਬਚਾਅ ਕਰੋ। ਇਹ ਉਹ ਥਾਂ ਹੈ ਜਿੱਥੇ ਤੁਹਾਡਾ ਵਿਕਾਸ ਰੁਕ ਜਾਂਦਾ ਹੈ। ਇਹ ਆਦਤ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਨੀ ਸ਼ੁਰੂ ਕਰਦੀ ਹੈ। ਜੇਕਰ ਕੋਈ ਚੀਜ਼ ਬਹੁਤ ਪੁਰਾਣੀ ਹੋ ਗਈ ਹੈ, ਤੁਹਾਨੂੰ ਉਸ ਵਿੱਚ ਕੋਈ ਉਪਯੋਗ ਨਹੀਂ ਦਿਖਾਈ ਦਿੰਦਾ, ਤਾਂ ਉਸ ਨੂੰ ਰਸੋਈ ਵਿੱਚੋਂ ਬਾਹਰ ਸੁੱਟ ਦਿਓ। ਬਹੁਤ ਸਾਰੇ ਲੋਕਾਂ ਦੀਆਂ ਰਸੋਈਆਂ ਵਿੱਚ ਘੜੀਆਂ ਹੁੰਦੀਆਂ ਹਨ, ਪਰ ਅਸੀਂ ਦੇਖਦੇ ਹਾਂ ਕਿ ਉਹ ਘੜੀ ਸਾਲਾਂ ਤੋਂ ਟੁੱਟੀ ਹੋਈ ਹੈ ਜਾਂ ਬੰਦ ਹੈ। ਜਾਂ ਤਾਂ ਇਸ ਨੂੰ ਨਵੀਂ ਨਾਲ ਬਦਲੋ ਜਾਂ ਇਸ ਨੂੰ ਠੀਕ ਕਰਵਾਓ। ਉਸ ਘੜੀ ਨੂੰ ਚੱਲਦਾ ਰੱਖਣ ਲਈ ਕੁਝ ਕਰਨਾ ਪੈਂਦਾ ਹੈ ਤੇ ਕਰੋ, ਕਿਉਂਕਿ ਰਸੋਈ ਵਿੱਚ ਟੁੱਟੀ ਜਾਂ ਬੰਦ ਘੜੀ ਨੂੰ ਗਰੀਬੀ ਦਾ ਸਿੱਧਾ ਸੰਕੇਤ ਮੰਨਿਆ ਜਾਂਦਾ ਹੈ। ਇਹ ਤੁਹਾਡੇ ਘਰ ਦੀ ਤਰੱਕੀ ਨੂੰ ਹਰ ਪਾਸਿਓਂ ਰੋਕਦਾ ਹੈ। ਜੁੱਤੀਆਂ ਅਤੇ ਚੱਪਲਾਂ ਦੀ ਵਰਤੋਂ ਕਰਨਾ ਇੱਕ ਬਹੁਤ ਬੁਰੀ ਆਦਤ ਹੈ। ਇਹ ਸੱਚ ਹੈ ਕਿ ਇਸ ਸਮੇਂ ਠੰਡ ਹੈ, ਬਹੁਤ ਠੰਡ ਹੈ, ਪਰ ਭਾਵੇਂ ਕਿੰਨੀ ਵੀ ਠੰਡ ਹੋਵੇ, ਆਪਣੀ ਰਸੋਈ ਵਿੱਚ ਕਦੇ ਵੀ ਜੁੱਤੀਆਂ ਜਾਂ ਚੱਪਲਾਂ ਦੀ ਵਰਤੋਂ ਨਾ ਕਰੋ। ਅਜਿਹਾ ਕਰਨ ਨਾਲ ਤੁਹਾਡੀ ਰਸੋਈ ਵਿੱਚੋਂ ਦੇਵੀ ਲਕਸ਼ਮੀ ਮੌਜੂਦਗੀ ਦੂਰ ਹੋ ਜਾਂਦੀ ਹੈ। ਫਿਰ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਆਉਣੀ ਸ਼ੁਰੂ ਹੋ ਜਾਂਦੀ ਹੈ। ਸਮੇਂ ਸਿਰ ਇਹਨਾਂ ਆਦਤਾਂ ਨੂੰ ਸੁਧਾਰੋ ਤੇ ਆਪਣੀਆਂ ਗਲਤੀਆਂ ਨੂੰ ਸੁਧਾਰੋ, ਕਿਉਂਕਿ ਇਹ ਬਹੁਤ ਛੋਟੀਆਂ ਚੀਜ਼ਾਂ ਹਨ, ਛੋਟੀਆਂ ਗਲਤੀਆਂ ਹਨ। ਜੇਕਰ ਤੁਸੀਂ ਸਮੇਂ ਸਿਰ ਇਹਨਾਂ ਗਲਤੀਆਂ ਨੂੰ ਠੀਕ ਕਰਦੇ ਹੋ ਤਾਂ ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ। ਇਹ ਚੀਜ਼ਾਂ ਤੁਹਾਨੂੰ ਅੰਦਰੋਂ ਖੋਖਲਾ ਕਰ ਦਿੰਦੀਆਂ ਹਨ। ਰਾਤੋਂ ਰਾਤ ਕੁਝ ਨਹੀਂ ਬਦਲਦਾ। ਗਰੀਬੀ ਅਤੇ ਸਮੱਸਿਆਵਾਂ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੀਆਂ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।